ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੋਸਤੋ। ਮੈਂ ਤੁਹਾਡਾ ਆਪਣਾ ਸੁਖਮਨ ਰਾਮਗੜ੍ਹ ਇੱਕ ਵਾਰੀ ਫਿਰ ਤੋਂ ਹਾਜ਼ਰ ਬਿਲਕੁਲ ਫਰੈਸ਼ ਰਿਕਰੂਟਮੈਂਟ ਦੀ ਅਪਡੇਟ ਲੈ ਕੇ। ਜੀ ਹਾਂ ਦੋਸਤੋ, ਖੂਫੀਆ ਵਿਭਾਗ ਇੰਟੈਲੀਜੈਂਸ ਬਿਊਰੋ ਰਿਕਰੂਟਮੈਂਟ 2025 ਦਾ ਫਰੈਸ਼ ਨੋਟੀਫਿਕੇਸ਼ਨ ਅਫੀਸ਼ੀਅਲ ਵੈਬਸਾਈਟ ਤੇ ਜਾਰੀ ਹੋ ਚੁੱਕਿਆ। ਜੀ ਹਾਂ ਦੋਸਤੋ, ਜੇਕਰ ਤੁਸੀਂ ਸਿੰਪਲ 10ਵੀਂ ਪਾਸ ਕੀਤੀ ਹੋਈ ਹੈ, ਤੁਸੀਂ ਇਹਨਾਂ ਪੋਸਟਾਂ ਲਈ ਆਨਲਾਈਨ ਮੋਡ ਤੋਂ ਅੱਜ ਹੀ ਅਪਲਾਈ ਕਰ ਲੈਣਾ ਹੋਵੇਗਾ। ਪੱਕੀ ਸਰਕਾਰੀ ਨੌਕਰੀ ਰਹਿਣ ਵਾਲੀ ਹੈ, ਸੋ ਬਹੁਤ ਹੀ ਸ਼ਾਨਦਾਰ ਮੌਕਾ ਆ ਚੁੱਕਿਆ। ਵੀਡੀਓ ਲਾਸਟ ਤੱਕ ਜ਼ਰੂਰ ਤੋਂ ਜ਼ਰੂਰ ਵਾਚ ਕਰ ਲਿਓ, ਇਹਨਾਂ ਸਾਰੇ ਹੀ ਡਾਊਟ ਤੁਹਾਡੇ ਚੰਗੀ ਤਰ੍ਹਾਂ ਕਲੀਅਰ ਹੋ ਜਾਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਸਾਡੇ YouTube channel ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਸਾਡਾ YouTube channel ਜਿਹੜਾ ਜ਼ਰੂਰ ਤੋਂ ਜ਼ਰੂਰ ਸਬਸਕ੍ਰਾਈਬ ਕਰ ਲਵੋਗੇ, ਕਿਉਂਕਿ ਦੋਸਤੋ ਇਸ ਚੈਨਲ ਤੇ ਮੈਂ ਆਨਲਾਈਨ ਫਾਰਮਾਂ ਦੇ ਨਾਲ ਨਾਲ ਆਫਲਾਈਨ ਫਾਰਮਾਂ ਦੀ ਜਾਣਕਾਰੀ ਵੀ ਜਿਹੜੀ ਹੈ ਟਾਈਮ ਟੂ ਟਾਈਮ ਅਪਡੇਟ ਕਰਦਾ ਰਹਿਣਾ। ਸੋ ਵੀਡੀਓ ਜਿਹੜੀ ਹੈ ਲਾਸਟ ਤੱਕ ਜ਼ਰੂਰ ਤੋਂ ਜ਼ਰੂਰ ਵਾਚ ਕਰ ਲੈਣੀ ਹੋਵੇਗੀ, ਜਿਹਨਾਂ ਸਾਰੇ ਹੀ ਡਾਊਟ ਤੁਹਾਡੇ ਚੰਗੀ ਤਰ੍ਹਾਂ ਕਲੀਅਰ ਹੋ ਜਾਣਗੇ। ਸੋ ਆਓ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਜੀ ਸ਼ੁਰੂ। ਸਭ ਤੋਂ ਪਹਿਲਾਂ department recruitment organisation intelligence bureau ਰਹਿਣ ਵਾਲੀ ਹੈ, ਖੁਫੀਆ ਵਿਭਾਗ ਦੀ ਇਹ ਭਰਤੀ ਰਹੇਗੀ। ਪੋਸਟ ਨੇਮ, ਕਿਹੜੀਆਂ ਪੋਸਟਾਂ ਕੱਢੀਆਂ ਗਈਆਂ ਨੇ? MTS multitasking staff ਦੇ ਵਿੱਚ ਦੋਸਤੋ ਪੋਸਟਾਂ ਆਊਟ ਕਰ ਦਿੱਤੀਆਂ ਗਈਆਂ ਨੇ। ਅੱਗੇ ਅਸੀਂ ਗੱਲ ਕਰਾਂਗੇ ਵੈਕੈਂਸੀਆਂ ਕਿੰਨੀਆਂ ਨੇ। 362 ਪੋਸਟਾਂ ਰਹਿਣਗੀਆਂ, ਆਲ ਓਵਰ ਇੰਡੀਆ ਕੈਂਡੀਡੇਟ ਭਰਨਗੇ। ਡੇਟਸ ਕੀ ਰਹਿਣਗੀਆਂ? 22 ਨਵੰਬਰ ਤੋਂ ਸ਼ੁਰੂ ਹਨ ਫਾਰਮ ਤੁਹਾਡੇ ਔਰ 14 ਦਸੰਬਰ ਤੱਕ ਤੁਸੀਂ ਇਹਨਾਂ ਫਾਰਮਾਂ ਲਈ ਆਨਲਾਈਨ ਮੋਡ ਤੋਂ ਸਾਡੇ ਕੋਲ ਵੀ ਘਰੇ ਬੈਠੇ ਬੜੇ ਆਸਾਨ ਤਰੀਕੇ ਨਾਲ ਫਾਰਮ ਭਰਵਾ ਸਕਦੇ ਆ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂ ਕੰਟੈਕਟ ਡਿਟੇਲ ਮੈਂਸ਼ਨ ਕਰ ਦਿੱਤੀ ਹੋਈ ਹੈ। ਏਜ ਲਿਮਟ ਦੀ ਜੇਕਰ ਮੈਂ ਗੱਲ ਕਰ ਲਵਾਂ, 18 ਤੋਂ 25 ਸਾਲ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਕੈਟਾਗਰੀ ਵਾਈਜ਼ ਛੂਟ ਵੀ ਦਿੱਤੀ ਜਾਵੇਗੀ ਗੌਰਮੈਂਟਸ ਦੇ ਰੂਲ ਅਨੁਸਾਰ, ਜਿਵੇਂ ਕਿ SC ST ਨੂੰ 5 ਸਾਲ ਦੀ, OBC ਨੂੰ 3 ਸਾਲ ਦੀ। ਅੱਗੇ ਈਵੈਂਟਸ ਡੇਟਸ ਦੀ ਗੱਲ ਕਰਾਂਗੇ, ਉਹ ਵੀ ਤੁਹਾਨੂੰ ਦੱਸਿਆ ਕਿ ਜੀ 18 ਤਰੀਕ ਨੂੰ ਨੋਟੀਫਿਕੇਸ਼ਨ ਰਿਲੀਜ਼ ਕੀਤਾ ਗਿਆ। 22 ਨਵੰਬਰ ਤੋਂ ਲੈ ਕੇ 14 ਦਸੰਬਰ ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਜੀ। ਏਜ ਲਿਮਟ ਫਿਰ ਤੋਂ 18 ਤੋਂ 25 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰਨਗੇ। ਕੁਆਲੀਫਿਕੇਸ਼ਨ ਦੀ ਜੇਕਰ ਮੈਂ ਗੱਲ ਕਰ ਲਵਾਂ, ਯੋਗਤਾ graduation, candidate must have qualify the 10th pass। Simple 10th ਪਾਸ ਕੀਤੀ ਹੋਵੇ ਤਾਂ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ। ਲੋਕਲ ਲੈਂਗੁਏਜ ਦੀ ਜਾਣਕਾਰੀ ਹੋਣੀ ਲਾਜ਼ਮੀ ਹੋਵੇਗੀ। ਅੱਗੇ ਦੋਸਤੋ, ਇਹਦੇ ਵਿੱਚ ਤੁਹਾਡਾ ਜਿਹੜਾ ਕੈਟਾਗਰੀ ਵਾਈਜ਼ ਜੇਕਰ ਮੈਂ ਗੱਲ ਕਰਾਂ, UR ਦੀਆਂ 160 ਪੋਸਟਾਂ ਰਹਿਣਗੀਆਂ, 42 ਪੋਸਟਾਂ SC ਦੀਆਂ, 54 ਪੋਸਟਾਂ ST ਦੀਆਂ, 72 ਪੋਸਟਾਂ OBC ਦੀਆਂ, 34 ਪੋਸਟਾਂ EWS ਦੀਆਂ, 362 ਟੋਟਲ ਮਿਲਾ ਕਰਕੇ ਪੋਸਟਾਂ ਆਊਟ ਕਰ ਦਿੱਤੀਆਂ ਗਈਆਂ ਨੇ। ਇਹਦੇ ਵਿੱਚ ਫੀਸ ਵੀ ਲੱਗੇਗੀ ਤੁਹਾਡੀ, ਕੈਟਾਗਰੀ ਵਾਈਜ਼ ਫੀਸ ਰਹੇਗੀ। ਜੇਕਰ ਜਨਰਲ, OBC, EWS ਤੋਂ ਭਰ ਰਹੇ ਹੋ ਤਾਂ 650 ਰੁਪਏ ਫੀਸ, SC, ST, PW female candidate ਲਈ 550 ਰੁਪਏ ਫੀਸ ਔਰ mode of payment online mode ਤੋਂ ਅਪਲਾਈ ਕਰ ਲੈਣਾ ਹੋਵੇਗਾ। ਅੱਗੇ ਦੋਸਤੋ, ਇਹਦੇ ਵਿੱਚ ਤੁਹਾਡੇ ਦੋ ਤਰ੍ਹਾਂ ਦੇ ਪੇਪਰ ਲਏ ਜਾਣਗੇ। ਸਟੇਜ 1 ਦੇ ਵਿੱਚ ਤੁਹਾਡਾ ਜਿਹੜਾ ਰਿਟਨ ਐਗਜ਼ਾਮ ਹੋਊਗਾ, 100 ਨੰਬਰ ਦਾ ਪੇਪਰ ਲਿਆ ਜਾਵੇਗਾ। ਸਟੇਜ 2 ਦੇ ਵਿੱਚ ਡਿਸਕ੍ਰਿਪਟਿਵ 50 ਨੰਬਰ ਦਾ ਹੋਵੇਗਾ, ਕੁਆਲੀਫਾਈ ਨੇਚਰ ਦਾ ਪੇਪਰ ਹੋਵੇਗਾ। ਸਬਜੈਕਟ ਕਿਹੜੇ ਆਉਣਗੇ? ਜਨਰਲ ਅਫੇਅਰਸ ਤੇ ਕੁਆਂਟੀਟੇਟਿਵ ਐਪਟੀਟਿਊਡ ਦੇ ਔਰ ਨਿਊਮੈਰੀਕਲ ਐਨਾਲਾਈਸਿਸ, ਲੌਜੀਕਲ ਐਬਿਲਿਟੀ, ਰੀਜ਼ਨਿੰਗ ਆਦਿ ਦੇ ਸਵਾਲ ਪੁੱਛੇ ਜਾਣਗੇ। ਮਾਰਕਸ ਚਾਰ ਇਹ ਤੁਹਾਨੂੰ ਦੱਸੇ ਗਏ ਨੇ ਕਿੰਨੇ ਨੰਬਰ ਦੇ ਕਿਹੜੇ ਸਵਾਲ ਆਉਣਗੇ। ਇੰਗਲਿਸ਼ ਲੈਂਗੁਏਜ ਦੇ ਸਵਾਲ ਆਉਣਗੇ। ਟੋਟਲ ਮਿਲਾ ਕਰਕੇ 100 ਨੰਬਰ ਦਾ ਪੇਪਰ ਹੋਵੇਗਾ ਸਟੇਜ 1 ਦੇ ਵਿੱਚ ਤੇ ਸਟੇਜ 2 ਦੇ ਵਿੱਚ ਦੋਸਤੋ ਦੱਸਿਆ ਗਿਆ ਕਿ English language, basic English language, vocabulary ਆਦਿ, ਕਰੈਕਟ ਗ੍ਰਾਮਰ ਆਦਿ ਦੇ ਸਵਾਲ ਤੁਹਾਨੂੰ ਪੁੱਛੇ ਜਾਣਗੇ 50 ਨੰਬਰਾਂ ਦੇ, 1 ਘੰਟੇ ਦਾ ਸਮਾਂ ਦਿੱਤਾ ਜਾਵੇਗਾ। ਸੋ ਦੋਸਤੋ, ਇਹ ਸੀ ਛੋਟੀ ਜਾਣਕਾਰੀ ਜਿਹੜੀ ਨਿਊ ਰਿਕਰੂਟਮੈਂਟ ਨਿਕਲੀ ਹੋਈ ਹੈ। ਜੇ ਵੀ ਜੇਕਰ ਕੋਈ ਕਿਸੇ ਦਾ ਡਾਊਟ ਰਹਿ ਗਿਆ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਦੇਣਾ, ਰਿਪਲਾਈ ਦੋਸਤੋ ਮੈਂ ਜ਼ਰੂਰ ਕਰਾਂਗਾ। ਇੰਡੀਆ ਲੈਵਲ ਤੇ ਔਰ ਪੰਜਾਬ ਲੈਵਲ ਤੇ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨਿਕਲੀਆਂ ਹੋਈਆਂ ਨੇ। ਜੇਕਰ ਤੁਸੀਂ ਉਹਨਾਂ ਨੂੰ ਵੇਖਣਾ ਜਾਂ ਘਰੇ ਬੈਠੇ ਫਾਰਮ ਭਰਵਾਉਣਾ ਚਾਹੁੰਦੇ ਹੋ WhatsApp, ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵਿਜ਼ਿਟ ਕਰੋ ਤੇ ਤੁਹਾਨੂੰ WhatsApp group ਦਾ ਲਿੰਕ, Telegram group ਦਾ ਲਿੰਕ ਔਰ ਸਾਰੇ ਹੀ ਜਿਹੜੇ ਲਿੰਕ ਮਿਲ ਜਾਣਗੇ, ਜਿਨ੍ਹਾਂ ਨੂੰ ਜੁਆਇਨ ਕਰਕੇ ਤੁਸੀਂ ਬੜੇ ਆਸਾਨ ਤਰੀਕੇ ਨਾਲ ਡੇਲੀ ਜੋਬਸ ਅਲਰਟ ਨਾਲ ਵੀ ਜੁੜ ਸਕਦੇ ਹੋ ਔਰ ਘਰੇ ਬੈਠੇ ਸਾਡੇ ਕੋਲ ਫਾਰਮ ਵੀ ਭਰਵਾ ਸਕਦੇ ਹੋ। ਸੋ ਦੋਸਤੋ, ਹੁਣ ਮਿਲਣੇ ਕਿਸੇ ਨੈਕਸਟ ਅਪਡੇਟ ਦੇ ਨਾਲ। ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।